ਤਸਵੀਰ ਵਿੱਚ ਆਪਣੇ ਬੱਚੇ ਤੇ ਪਤੀ ਨਾਲ ਖੜੀ ਜਿਸ ਔਰਤ ਨੂੰ ਤੁਸੀਂ ਦੇਖ ਰਹੇ ਹੋ, ਇਹ ਹੈ ਰਵਨੀਤ ਕੌਰ, ਜੋ ਕਿ ਕੁਝ ਦਿਨ ਪਹਿਲਾਂ ਹੀ Australia ਤੋਂ Punjab ਆਈ ਸੀ, ਜਿਸ ਨੂੰ ਉਸਦੇ ਮਾਪੇ ਵੱਲੋਂ ਫਿਰੋਜ਼ਪੁਰ ਦੇ ਪਿੰਡ ਬੱਗੇ ਕੇ ਪਿੱਪਲ 'ਚ ਲਿਆਂਦਾ ਗਿਆ। ਪੇਕੇ ਘਰ ਆਉਣ ਤੋਂ ਬਾਅਦ ਔਰਤ ਚੌਦਾਂ ਮਾਰਚ ਨੂੰ ਫੋਨ ਉੱਤੇ ਗੱਲ ਕਰਦੀ ਕਰਦੀ ਬਾਹਰ ਗਲੀ ਵਿੱਚ ਚਲੀ ਜਾਂਦੀ ਹੈ, ਜਿਸ ਨੂੰ ਕੋਈ ਗੱਡੀ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਿਆ।
ਇਹ ਮੇਰੀ ਬੇਟੀ ਲੱਗਦੀ ਹੈ ਜੀ।
ਹਾਂਜੀ।
ਤੇ ਇਹ ਅਠਾਈ ਫਰਵਰੀ ਤੋਂ ਆਏ ਸੀਗੇ ਤੇ ਤਿੰਨ ਤੇ ਮਾਰਚ ਨੂੰ ਫਿਰ ਇੱਥੇ ਅਸੀਂ ਲੈ ਕੇ ਆਏ ਸੀਗੇ ਜੀ।
ਹਾਂਜੀ। ਹਾਂਜੀ, ਇਹ ਕਿੱਥੋਂ ਆਏ ਸੀ?
Australia ਤੋਂ ਜੀ, ਸਿਟੀ ਸਾਹਿਬ ਨੇ Australia.
ਇਹ Citizen ਆ ਉੱਥੋਂ ਦੇ?
ਹਾਂਜੀ, Australia ਸਿਟੀ।
ਅੱਛਾ, ਕਦੋਂ ਵਾਪਸੀ ਜਾਣਾ ਸੀ ਇਹਨਾਂ ਨੇ?
ਵਾਪਸੀ ਵੀਹ ਮਾਰਚ ਨੂੰ ਜਾਣਾ ਸੀ।
ਫਿਰ ਕੀ ਵਾਕਿਆ ਹੋਇਆ ਉਹਦੇ ਨਾਲ?
ਤੇ ਚੌਦਾਂ ਮਾਰਚ ਨੂੰ ਇਹ ਫੋਨ ਸੁਣਦੇ ਸੁਣਦੇ ਗਏ ਨੇ ਬਾਹਰ ਜੀ, ਤੇ ਉੱਥੋਂ ਹੀ ਵਾਕਿਆ ਹੋ ਗਿਆ ਜੀ।
ਕੀ ਹੋਇਆ ਕੀ?
ਬਸ ਫੋਨ ਸੁਣਦੇ ਸੀਗੇ ਤੇ ਬਾਹਰਲੇ ਪਾਸੇ ਜਾ ਕੇ ਤੇ ਉੱਥੋਂ ਗੱਡੀ ਤੇ ਬਿਠਾ ਕੇ ਲੈ ਗਏ ਜਾਂ ਕੋਈ ਵੀ ਲੈ ਗਏ, ਇਸ ਦਾ ਪਤਾ ਨਹੀਂ।
ਕੀ ਪਤਾ ਨਹੀਂ ਲੱਗਾ?
ਨਹੀਂ।
ਤੁਹਾਡੇ ਕੀ ਲੱਗਦੇ ਸੀ? ਕੀ ਹੋਇਆ ਕੀ ਹੈ ਮਾਮਲਾ ਸਰ?
ਇਹ ਜੀ ਲੜਕੀ ਮੇਰੀ ਅਹ, ਛੋਟੀ ਸਿਸਟਰ ਹੀ, ਭੈਣ ਹੈ ਛੋਟੀ ਜੀ। ਚੌਦਾਂ ਤਰੀਕ ਨੂੰ ਕੋਈ ਫੋਨ ਆਇਆ ਜੀ ਇਹਨਾਂ ਦੇ ਹਸਬੈਂਡ ਦਾ, ਇੱਥੇ ਰੇਂਜ ਘੱਟ ਏ ਤੇ ਫੋਨ ਸੁਣਦੇ ਸੁਣਦੇ ਆਪਣੇ ਅਹ, ਘਰ ਦੇ ਫਿਰਨੀ ਵਾਲੇ ਪਾਸੇ ਚਲੇ ਗਏ ਆ। ਉੱਥੋਂ ਹੀ ਕੋਈ ਨਾ ਕੋਈ ਕੋਈ ਘਟਨਾ ਹੋ ਗਈ ਏ। ਸੁ- ਅਹ, ਸੁਣਨ ਵਿੱਚ ਆਇਆ ਜਿਹੜੇ ਵੀ ਅਸੀਂ ਚੀਕਾਂ ਦੀ ਆਵਾਜ਼ ਸੁਣੀ ਲੜਕੀ ਦੀ, ਪਰ ਇਸ ਤੋਂ ਜ਼ਿਆਦਾ ਸਾਨੂੰ ਕੋਈ ਮਤਲਬ ਕੋਈ ਪਤਾ ਨਹੀਂ ਲੱਗ ਸਕਿਆ।
ਕਿੰਨੀ ਤਰੀਕ ਨੂੰ ਇਹ ਹੋਇਆ?
ਇਹ ਚੌਦਾਂ ਤਰੀਕ ਨੂੰ ਲਗਭਗ ਸਾਢੇ ਗਿਆਰਾਂ ਪੌਣੇ ਬਾਰਾਂ ਦੇ।
ਇਹ ਕਿੱਥੋਂ ਆਈ ਸੀਗੀ ਲੜਕੀ ਜਿਹੜੀ ਤੇ ਕਦੋਂ ਜਾਣਾ ਸੀ?
ਲੜਕੀ ਜੀ Australia ਦੀ ਪੱਕੀ ਵਸਨੀਕ ਹੈ। ਅਠਾਈ ਤਰੀਕ ਨੂੰ ਇੱਥੇ ਆਈ, ਉਹਨਾਂ ਦਾ ਪੇਕਾ ਪਰਿਵਾਰ ਚੰਡੀਗੜ੍ਹ ਵੀ ਹੈ ਤੇ ਚੰਡੀਗੜ੍ਹ ਤੋਂ ਤਿੰਨ ਤਰੀਕ ਨੂੰ ਇੱਥੇ ਸਾਡੇ ਪਿੰਡ ਜਿਹੜੇ ਬੱਗੇ ਪੀਪਲ ਆਈ ਸੀ।
ਇਹਦਾ ਕੋਈ ਮਾਮਲਾ ਤੁਸੀਂ ਦਰਜ ਕਰਾਇਆ ਪੁਲਿਸ ਨੂੰ ਤੇ?
ਅਸੀਂ ਹਾਂਜੀ ਅਹ, ਪੁਲਿਸ ਕੋਲ ਗਏ ਜੀ। ਪੁਲਿਸ ਨੂੰ ਮਾਮਲਾ ਸਾਨੂੰ ਥਾਣਾ ਆਰਫ ਕੇ ਪੈਂਦਾ, ਉੱਥੇ ਗਏ ਆ, ਉੱਥੇ ਰਿਪੋਰਟ ਦਰਜ ਕਰਾਈ, ਮੁਕੱਦਮਾ ਦਰਜ ਕਰਾਇਆ।
ਕੀ ਕਾਰਵਾਈ ਹੋ ਰਹੀ ਹੈ ਤੁਹਾਨੂੰ ਪੁਲਿਸ ਵੱਲੋਂ?
ਪੁਲਿਸ ਅ, ਹਰਕਤ ਚ ਆਈ ਤੁਰੰਤ। ਉਸ ਦਿਨ ਸਾਡੇ ਨਾਲ ਆਏ ਨੇ ਇੰਸਪੈਕਟਰ ਸਾਹਿਬ ਆਏ ਸਾਡੇ ਨਾਲ, ਕਾਫੀ ਉਹਨਾਂ ਨੇ ਜੋ ਪੁਲਿਸ ਕਰ ਸਕੀ ਕੀਤਾ ਹੈ। ਪਰ ਪਹਿਲੇ ਦਿਨ ਪੁਲਿਸ ਨੇ ਪੂਰੀ ਮੁਸਤੈਦੀ ਨਾਲ ਕੰਮ ਕੀਤਾ ਹੈ, ਪਰ ਪੁਲਿਸ ਕੱਲ ਜਾਂ ਅੱਜ ਕੋਈ ਪੁਲਿਸ ਦਾ ਕੋਈ ਵੱਡਾ ਅਧਿਕਾਰੀ, ਕੋਈ ਜੀਓ ਜਾਂ ਕੋਈ ਸਾਡੇ ਇੱਥੇ ਨਹੀਂ ਪਹੁੰਚਿਆ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਰਵਨੀਤ ਕੌਰ ਨੂੰ ਜਲਦ ਲੱਭਣ ਦਾ ਪਰਿਵਾਰ ਨੂੰ ਭਰੋਸਾ ਵੀ ਦਿਵਾਇਆ ਹੈ।
ਇਹਦੇ ਵਿੱਚ ਅਸੀਂ ਜਿਹੜਾ ਕੇਸ ਰਜਿਸਟਰ ਕਰ ਲਿਆ ਹੈਗਾ। ਲੜਕੀ ਜਿਹੜੀ ਆ ਉਹ ਘਰੋਂ ਫੋਨ ਤੇ ਗੱਲ ਕਰ ਰਹੀ ਸੀ ਆਪਣੇ ਹਸਬੈਂਡ ਨਾਲ Australia. ਉਸ ਤੋਂ ਬਾਅਦ ਉਹ ਉੱਥੋਂ ਬੱਗੇ ਕੇ ਪਿੱਪਲ ਪਿੰਡ ਤੋਂ ਵਾਪਸ ਨਹੀਂ ਆਈ। ਸੋ ਉਹਦੇ ਵਿੱਚ ਸਾਡੇ ਕੋਲ ਕਾਫੀ ਵਾਈਟਲ ਕਲੂਜ਼ ਹੈਗੇ ਆ। ਅਸੀਂ ਕੇਸ ਰਜਿਸਟਰ ਕਰ ਲਿਆ ਤੇ ਜਲਦੀ ਅਸੀਂ ਜਿਹੜੇ ਆ ਉਹਨੂੰ ਟਰੇਸ ਕਰਾਂਗੇ।
ਸਰ, ਕੀ ਕੇਸ ਰਜਿਸਟਰਡ ਕੀਤਾ ਹੈ, ਕਿਹੜੀਆਂ ਤਰ੍ਹਾਂ?
ਅਹ ਇਹ ਤਿੰਨ ਸੌ ਪੈਂਹਠ ਅਸੀਂ ਇਹਨੂੰ ਕਿਡਨੈਪਿੰਗ ਮੰਨ ਕੇ ਚੱਲ ਰਹੇ ਹਾਂ, ਪਰ ਅਜੇ ਕੋਈ ਸਾਨੂੰ ਮਤਲਬ ਮੌਕੇ ਤੇ ਅਜੇ ਕੋਈ ਕਲੂ ਨਹੀਂ ਹੈਗਾ ਇਹਦਾ, ਤਾਂ ਫਿਰ ਵੀ ਅਸੀਂ ਇਹਨੂੰ ਉਸ ਉਸ ਸੈਕਸ਼ਨ ਦੇ ਥੱਲੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਦੱਸ ਦਈਏ ਕਿ Australia ਤੋਂ ਆਈ ਉਕਤ ਔਰਤ ਨੇ ਬਾਈ ਮਾਰਚ ਨੂੰ ਮੁੜ Australia ਜਾਣਾ ਸੀ ਤੇ ਔਰਤ ਦੀ ਇੱਕ ਛੇ ਸਾਲ ਦੀ ਛੋਟੀ ਮਾਸੂਮ ਬੱਚੀ ਵੀ ਹੈ, ਜੋ ਆਪਣੀ ਮਾਂ ਦੇ ਘਰ ਆਉਣ ਦੀ ਉਡੀਕ ਕਰ ਰਹੀ ਹੈ।
ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਔਰਤ ਨੂੰ ਕਦੋਂ ਤੱਕ ਲੱਭਣ ਵਿੱਚ ਸਫਲ ਹੁੰਦੀ ਹੈ ਤੇ ਇਸ ਬੱਚੀ ਨੂੰ ਉਸ ਦੀ ਮਾਂ ਨਾਲ ਮਿਲਾਉਂਦੀ ਹੈ। ਫਿਰੋਜ਼ਪੁਰ ਤੋਂ ਪਰਮਜੀਤ ਪੰਮਾ ਦੀ ਰਿਪੋਰਟ।